ਹਾਂਜੀ ਵੀਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਅ, ਮੇਰਾ ਨਾਮ ਹੈ ਇੰਦਰ ਬਰਾੜ ਸੋ ਅੱਜ ਆਪਣੇ ਗਾਣੇ ਦਾ ਸ਼ੂਟ ਚੱਲ ਰਿਹਾ, ਬਹੁਤ ਸੋਹਣਾ।
ਜੀ।
ਇਹ ਡੀਓਪੀ ਸਾਹਿਬ ਆ, ਮੇਰਾ ਵੱਡਾ ਭਰਾ ਕਮਲ ਹੰਸ ਵੀਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਵੀਡੀਓ ਡਾਇਰੈਕਟਰ ਸਾਹਿਬ ਨੇ ਅ, ਵਿੱਕੀ ਬਾਵਾ ਜੀ। ਸੋ ਬਹੁਤ ਸੋਹਣਾ ਸ਼ੂਟ ਹੋਇਆ ਆ। ਸੋ ਅਸੀਂ ਪਹਿਲਾਂ ਵੀ ਕਾਫੀ ਸ਼ੂਟ ਕਰ ਚੁੱਕੇ ਆ ਤੇ ਬਾਕੀ ਅੱਗੇ ਵੀ ਬੈਕ ਟੂ ਬੈਕ ਕਾਫੀ ਸਾਡੇ ਸ਼ੂਟ ਆ।
ਇਸ ਗਾਣੇ ਤੋਂ ਪਹਿਲਾਂ ਕਿੰਨੇ ਕੁ ਗਾਣੇ ਆ ਚੁੱਕੇ ਤੁਹਾਡੇ?
ਭਾਜੀ, ਮੇਰੇ ਅੱਜ ਅੱਜ ਤੱਕ ਅੱਠ ਤੋਂ ਦਸ ਗਾਣੇ ਆ- ਆ ਚੁੱਕੇ ਆ।
ਜੀ।
ਹਨਾ, ਸੋ ਸਾਰੇ ਵਧੀਆ ਰਹੇ, ਸਾਰਿਆਂ ਦਾ ਅ, ਜਿੱਦਾਂ ਅ, ਵਧੀਆ ਸਾਰੇ ਮਿਲੀਅਨ ਕ੍ਰਾਸ ਕਰ ਚੁੱਕੇ ਆ ਆਪਣੇ ਗਾਣੇ। ਸੋ ਅੱਜ ਵੀ ਬਹੁਤ ਸੋਹਣਾ ਗਾਣਾ ਹੋਇਆ, ਸੋ ਉਮੀਦ ਆ ਦਰਸ਼ਕਾਂ ਨੂੰ ਪਸੰਦ ਆਊ।
ਕਿਹਨਾਂ ਦੁਆਰਾ ਲਿਖਿਆ ਗਿਆ ਇਹ ਗੀਤ?
ਇਹ ਮੇਰਾ ਦੋਸਤ ਆ, ਮੁੰਡਾ ਭਰਾ ਛੋਟਾ ਜਸ ਜਸ ਮਹਿਰਾਜ, ਮੇਰੇ ਪਿੰਡ ਦਾ ਹੀ ਹੈ, ਉਹਦਾ ਲਿਖਿਆ ਹੋਇਆ।
ਤੇ ਕਿਹੋ ਜਿਹਾ ਫਿਲਮਾਂਕਣ ਹੈ ਇਸ ਗੀਤ ਦਾ?
ਅ, ਇਹਦਾ ਆਪਾਂ ਜ਼ਿਆਦਾ ਰੋਮਾਂਟਿਕ ਰੱਖਿਆ ਹੋਇਆ ਆ, ਮਤਲਬ ਕੁੜੀ ਦੀ ਫੀਲਿੰਗ ਆ ਮੁੰਡੇ ਲਈ, ਇੱਕ ਦੂਸਰੇ ਨੂੰ ਪਿਆਰ ਕਰਦੇ ਆ। ਪਹਿਲਾਂ ਛੋਟੇ ਹੁੰਦੇ ਇਕੱਠੇ ਖੇਡਦੇ ਸੀ, ਪੜ੍ਹਦੇ ਸੀ, ਹਨਾ। ਉਸ ਤੋਂ ਬਾਅਦ ਮੁੰਡਾ ਬਾਹਰ ਚਲਿਆ ਗਿਆ ਤੇ ਮੁੰਡਾ ਫਿਰ ਬਾਹਰੋਂ ਕਾਫੀ ਟਾਈਮ ਬਾਅਦ ਆਇਆ, ਫਿਰ ਮਿਲਦੇ ਆ ਇਕੱਠੇ ਤੇ ਉਸ ਤੋਂ ਬਾਅਦ ਫਿਰ ਅਹ, ਕੀ ਹੁੰਦਾ ਵੀ ਉਸ ਤਰ੍ਹਾਂ ਵਿਆਹ ਹੋ ਜਾਂਦਾ ਦੋਨਾਂ ਦਾ, ਬਸ ਇੱਦਾਂ ਇਕੱਠੇ ਹੋ ਜਾਂਦੇ ਆ।
ਕੀ ਬੋਲ ਨੇ ਗੀਤ ਦੇ?
ਅਹ ਬੋਲ ਨੇ, ਵੇ ਕਾਹਦਾ ਟਾਊਨ ਚ ਤੂੰ ਪੈਰ ਪਾ ਲਿਆ, ਹਾਏ ਜੱਟੀ ਨੂੰ ਤੂੰ ਪਿੱਛੇ ਲਾ ਲਿਆ, you don't know ਜੱਟਾ ਤੇਰੇ ਪਿੱਛੇ ਵੇ ਕੱਲ ਕੁੜੀਆਂ ਨੇ ਵੈਰ ਪਾ ਲਿਆ। ਤੂੰ ਹੀ ਐ ਪਸੰਦ ਜੱਟੀ ਨੂੰ, ਚਾਹੀਦਾ ਨੀ ਬਾਹਲਾ ਰਿਚ ਵੇ, ਚਾਹੀਦਾ ਨੀ ਬਾਹਲਾ ਰਿਚ ਵੇ। ਉਹ ਦਿਨ ਰਾਤ ਰਹਿੰਦੀ ਤੇਰੇ ਖਿਆਲਾਂ ਵਿੱਚ ਵੇ, ਢੋਲੀ ਲੈ ਜਾ ਤੂੰ ਬਿਠਾ ਕੇ ਆਸੇ ਆਲਾਂ ਵਿੱਚ ਵੇ। ਤੇਰੀ ਯਾਦ ਚ ਖੋਈ ਤੇ ਗੱਲ ਬਾਤ ਨੀ ਨਾ ਦਿਨ ਲੰਘਦਾ ਏ ਬੇਬੇ ਦੀਆਂ ਗਾਲਾਂ ਵਿੱਚ ਵੇ।
ਬਹੁਤ ਵਧੀਆ, ਬੈਸਟ ਆਫ ਲੱਕ।
ਸੋ ਇਹਦੇ ਲਈ ਆਪਣਾ ਸਪੈਸ਼ਲ thanks ਆ ਮੇਰਾ ਵੱਡੇ ਭਰਾ ਤਾਰੀ ਯੂਕੇ ਤੇ ਸੈਮ ਅ, ਵੱਡਾ ਭਰਾ ਯੂਕੇ। ਸੋ ਬਾਕੀ ਕਮਲ ਹੰਸ ਵੀਰੇ ਦਾ ਤੇ ਡਾਇਰੈਕਟਰ ਸਾਹਿਬ ਦਾ, ਬਹੁਤ ਸੋਹਣਾ ਕੰਮ ਕਰ ਰਹੇ।
ਹਾਂਜੀ ਬਾਬਾ ਸਾਹਿਬ।
ਜੀ ਸਰ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ, ਕਿਹੋ ਜਿਹਾ ਸਰ ਅੱਜ ਦੀ ਜਿਹੜੀ ਸਟੋਰੀ ਕਨਸੈਪਟ ਆ?
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਅੱਛਾ ਆਰਟਿਸਟ ਮਨ ਲਾ ਕੇ ਕੰਮ ਕਰ ਰਹੇ ਨੇ। ਸਾਰੀ ਟੀਮ ਬੜੀ ਮਿਹਨਤ ਨਾਲ, ਮੁਸ਼ੱਕਤ ਨਾਲ ਲੱਗੀ ਹੋਈ ਹੈ। ਜਿਸ ਤਰ੍ਹਾਂ ਕਿ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਾਫੀ ਵਾਰ ਦੱਸਿਆ ਕਿ ਸਾਡੇ ਗਾਣੇ ਹਮੇਸ਼ਾ ਸੱਭਿਆਚਾਰਕ ਹੁੰਦੇ ਨੇ, ਵਧੀਆ ਹੁੰਦੇ ਨੇ, ਦੇਖਣ ਲਾਇਕ ਹੁੰਦੇ ਪਰਿਵਾਰ ਦੇ ਵਿੱਚ। ਸੋ ਅੱਜ ਵੀ ਉਹੋ ਜਿਹੀ ਪਰਿਵਾਰਕ ਸਾਂਝ ਦੀ, ਉਹੋ ਜਿਹੇ ਸੱਭਿਆਚਾਰ ਦੀ ਗੱਲ ਹੈ, ਉਹ ਸਾਡੇ ਵਿਰਸੇ ਨਾਲ ਰਿਲੇਟਡ ਹੈ।
ਜੀ।
ਬਹੁਤ ਸੋਹਣਾ ਗਾਣਾ ਸ਼ੂਟ ਹੋ ਰਿਹਾ।
ਕਿੰਨੇ ਇਸ ਲੋਕੇਸ਼ਨ ਦੇ ਉੱਤੇ ਕਿੰਨੇ ਗੀਤ ਅੱਜ ਜਿਹੜੇ ਉਹ ਫਿਲਮਾਂਕਣ ਹੋਣਗੇ?
ਅੱਜ ਅਸੀਂ ਅ, ਇੱਕ ਗਾਣੇ ਦੀ ਸਟੋਰੀ ਕਰਾਂਗੇ ਜੀ ਤੇ ਦੋ ਗਾਣਿਆਂ ਦਾ ਅਸੀਂ ਅੱਜ ਸਿੰਕ ਕਰਾਂਗੇ।
ਹੂੰ।
ਅ, ਸੋ ਕਾਫੀ ਵੱਡੀ ਲੋਕੇਸ਼ਨ ਆ, ਕਾਫੀ ਅੱਛਾ ਵੈਦਰ ਵੀ ਹੈ ਤੇ ਕਾਫੀ ਅੱਛਾ ਮਾਹੌਲ ਵੀ ਹੈ। ਸੋ ਹੋਪ ਸੋ ਤੁਸੀਂ ਇਹਨਾਂ ਸਾਰੇ ਗਾਣਿਆਂ ਨੂੰ ਬਹੁਤ ਪਸੰਦ ਕਰੋਗੇ। Thank you.
ਹੈ ਨਾ। ਤੇ ਸੈਮ ਬ్రో ਆਪਣਾ ਯੂਕੇ ਵਾਲੇ ਜਿਹੜੇ ਜਿਨ੍ਹਾਂ ਨੇ ਆਪਣਾ ਮਤਲਬ ਸਾਰਾ ਸਾਥ ਦੇ ਰਹੇ ਆ, ਬਾਕੀ ਸਾਰੀ ਟੀਮ ਵਿਜੇ ਪਾਵਾ ਤੇ ਇੰਦਰ ਵੀਰ, ਹੋਰ ਆਪਣੇ ਪ੍ਰੋਡਿਊਸਰ ਸਾਹਿਬ, ਤੇ ਇਹਨਾਂ ਸਾਰਿਆਂ ਨਾਲ ਰਲ ਕੇ ਆਪਾਂ ਕੁਝ ਵਧੀਆ ਕਰ ਰਹੇ ਆ, ਠੀਕ ਹੈ ਨਾ। ਲੋਕੇਸ਼ਨ ਬਹੁਤ ਘੈਂਟ ਆ ਤੇ ਵੈਦਰ ਤਾਂ ਤੁਹਾਨੂੰ ਪਤਾ ਹੀ ਆ, ਅੱਜ ਬਹੁਤ ਵਧੀਆ ਮੌਸਮ ਆ ਨਾ, ਤੇ ਪ੍ਰਮਾਤਮਾ ਕਰਕੇ ਸਾਰਾ ਕੁਝ ਅਸੀਂ ਕਹਿੰਦੇ ਹਾਂ ਵੀ ਚੰਗਾ ਹੋਵੇ ਨਾ।
ਹੂੰ।
ਸਾਰੇ ਬੰਦੇ ਬਹੁਤ ਹੀ ਮਿਹਨਤ ਕਰ ਰਹੇ ਆ ਸਾਰੇ ਜਿੰਨੇ, ਕੈਮਰੇ ਤੋਂ ਲੈ ਕੇ ਲਾਈਟ ਤੱਕ, ਹਨਾ, ਤੇ ਬਾਕੀ ਹੋਰ ਆਪਣੇ ਸਾਰੇ ਭਰਾ ਸਾਥ ਦੇ ਰਹੇ ਆ।
ਹਾਂਜੀ ਵੀਰ।
हेलो, सत श्री अकाल। मेरा नाम नेहा है और हम यहाँ पे आज सॉन्ग का शूट कर रहे हैं। मैं इस सॉन्ग की प्रोड्यूसर हूँ और कमल हंस डी ओ पी मेरे हस्बैंड हैं।
ਅੱਜ ਜਿਹੜੇ ਗਾਣਿਆਂ ਦਾ ਸ਼ੂਟ ਆ,
आज सर हमारे दो तीन गानों का शूट है।
ਹੂੰ ਕਿ ਮਤਲਬ ਇਹਦਾ ਕਿਹੋ ਜਿਹਾ ਫਿਲਮਾਂਕਣ ਆ ਔਰ ਕਿੱਥੇ ਕਿੱਥੇ ਚਲਾਏ ਜਾਣਗੇ ਇਹ?
ये सर यूट्यूब पे चलेंगे और हम प्रमोट कर रहे हैं अपने सिंगर्स को।
ਹੂੰ। ਹਾਂਜੀ ਵੀਰੇ, ਕੀ ਨਾਮ ਹੈ ਜੀ?
ਹਾਂਜੀ, ਸ- ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਸਨੀ ਮਹਿੰਦੀ ਤੇ ਅੱਜ ਮੈਂ ਤੁਹਾਡੇ ਚੈਨਲ ਤੇ ਆਇਆ। Thank you so ਮੱਚ, ਤੁਸੀਂ ਅੱਜ ਇੰਟਰਵਿਊ ਵਾਸਤੇ ਆਏ ਆ, thank you so ਮੱਚ। ਤੇ ਅੱਜ ਮੈਂ ਆਪਣੇ ਨੌਵੇਂ ਗੀਤ ਵਾਸਤੇ ਆਇਆ ਇੱਥੇ। ਅੱਜ ਦੇ ਗੀਤ ਤੋਂ ਪਹਿਲਾਂ ਮੈਂ ਅੱਠ ਗੀਤ ਕਰ ਚੁੱਕਾ ਤੇ ਬਹੁਤ ਵਧੀਆ ਵੱਖਰਾ ਵੱਖਰਾ ਐਕਸਪੀਰੀਅੰਸ ਰਿਹਾ ਉਹਨਾਂ ਗੀਤਾਂ ਦਾ ਤੇ ਵੱਖਰਾ ਵੱਖਰਾ ਰਿਸਪੌਂਸ ਰਿਹਾ, ਕਿਉਂਕਿ ਹਰ ਇੱਕ ਗੀਤ ਹਰ ਇੱਕ ਸਰੋਤੇ ਦੇ ਤਰੀ- ਦੇ ਲਈ ਨਹੀਂ ਹੁੰਦੇ। ਹਰ ਵੱਖਰੇ ਵੱਖਰੇ ਸਰੋਤੇ ਲਈ ਵੱਖਰੀਆਂ ਵੱਖਰੀਆਂ ਚੀਜ਼ਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਰ- ਰਹਿਣਾ। ਤੇ ਇਸ ਵਾਰ ਮੈਂ ਫਸਟ ਟਾਈਮ ਡਿਊਟ ਕੀਤਾ, ਕਿਉਂਕਿ ਹੁਣ ਡਿਊਟ ਦਾ ਯੁੱਗ ਆ ਤੇ ਸੋਚਿਆ ਕੁਝ ਡਿਫਰੈਂਟ ਕਰ ਸਕਾਂ।
ਅਹ ਕੀ Song ਦੇ ਵਿੱਚ ਡਿਫਰੈਂਟ ਕੀ ਆ?
ਡਿਫਰੈਂਟ ਇਹ ਆ ਜੀ, ਅੱਜ ਕੱਲ੍ਹ ਜੋ ਚੱਲਦਾ ਯੰਗ ਜਨਰੇਸ਼ਨ ਵਾਸਤੇ ਕੀਤਾ, because ਕਿਉਂਕਿ ਅੱਜ ਕੱਲ੍ਹ ਜੇ ਯੰਗ ਜਨਰੇਸ਼ਨ ਦੇ ਮਾ- ਸਾਹਮਣੇ ਆਏ ਆ ਤਾਂ ਤੁਸੀਂ ਹਿੱਟ ਆ। ਬਾਕੀ ਹਰ ਇੱਕ ਗਾਣਾ ਹਰ ਤਰੀਕੇ ਨਾਲ ਕਰ ਰਿਹਾ, ਟਰਾਈ ਕਰੀ ਜਾ ਰਿਹਾ ਆਪਣੇ ਵੱਲੋਂ ਕਿ ਕੁਝ ਵਧੀਆ ਕਰੀ ਜਾਵਾਂ।
ਜੀ।
ਅ, ਇਸ Song ਦਾ ਤਾਂ ਤੁਹਾਡੇ ਲਈ ਸਰਪ੍ਰਾਈਜ਼ ਆ, ਕਿਉਂਕਿ ਆਏ ਤੇ ਹੀ ਪਤਾ ਲੱਗੇਗਾ ਇਸ Song ਦਾ। ਪਰ ਮੈਂ ਪਹਿਲੇ ਵਾਲੇ ਗੀਤਾਂ ਦੇ ਵਿੱਚੋਂ ਕੋਈ ਗੀਤ ਇੱਕ ਜ਼ਰੂਰ ਸੁਣਾ ਦਿੰਦਾ, ਜੋ ਮੈਂ ਆਪਣਾ ਫਰਸਟ ਗੀਤ ਕੀਤਾ ਸੀ, ਉਹ ਸੁਣਾ ਦਿੰਦਾ ਤੁਹਾਨੂੰ।
ਹੂੰ।
ਦਿਲ ਸੋਚ ਕੇ ਲਾਵੀਂ ਤੂੰ, ਸਾਥੋਂ ਨਖਰੇ ਹੋਣੇ ਨਾ, ਸਾਡੇ ਨਾਲ ਪਿਆਰ ਕੁੜੇ ਉਮਰਾਂ ਦੇ ਰੋਣੇ ਆ। ਅਸੀਂ ਹਾਰਿਆਂ ਹਰਦੇ ਨਹੀਂ ਬਾਪੂ ਦੇ ਝੰਡਿਆਂ, ਤੇਰੇ ਨਾਲ ਨਿਭਣੀ ਨਹੀਂ ਅਸੀਂ ਵੈਲੀ ਬੰਦੇ ਆਂ, ਤੇਰੇ ਨਾਲ ਨਿਭਣੀ ਨਹੀਂ ਅਸੀਂ ਵੈਲੀ ਬੰਦੇ ਆਂ।
ਬਹੁਤ ਖੂਬ। ਇਸ ਤੋਂ ਇਲਾਵਾ ਮਤਲਬ ਹੋਰ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਲੋਜ਼ ਹੋਵੇ?
ਗੀਤ ਮੇਰੇ ਇੱਕ ਦਿਲ ਦੇ ਬਹੁਤ ਕਲੋਜ਼ ਆ, ਉਹ ਮੇਰਾ ਭਾਵੇਂ ਨਹੀਂ ਆ ਬਟ ਮੈਨੂੰ ਆਪਣਾ ਲੱਗਦਾ ਰਹਿੰਦਾ ਹਮੇਸ਼ਾ, ਕਿਉਂਕਿ ਮੇਰਾ ਮੇਰੇ ਪੇਰੈਂਟਸ ਦੇ ਨਾਲ ਬਹੁਤ ਪਿਆਰ ਆ।
ਹੂੰ।
ਅੱਜ ਮੈਂ ਜੋ ਵੀ ਆ, ਜਿੱਥੇ ਵੀ ਆ, ਮੈਂ ਆਪਣੇ ਪੇਰੈਂਟਸ ਦੇ ਸਦਕਾ ਆ। ਸੋ ਅਕਸਰ ਮਾਵਾਂ ਤੇ ਗੀਤ ਗਾਏ ਜਾਂਦੇ, ਇੱਕ ਗੀਤ ਐਸਾ ਜੋ ਮੇਰੇ ਦਿਲ ਦੇ ਕਰੀਬ ਆ, ਉਹ ਆਪਣੇ ਬਾਪੂ ਲਈ। ਮੰਨਿਆ ਮੈਂ ਹਾੜਬ ਬੜਾ, ਕੱਢਦਾ ਕਦੇ ਹਾੜਾ ਨਹੀਂ। ਮੰਨਿਆ ਮੈਂ ਹਾਂ ਅੜਬ ਬੜਾ, ਕੱਢਦਾ ਕਦੇ ਹਾੜਾ ਨਹੀਂ।
ਪਰ ਜਿੰਨਾ ਲੋਕੀ ਦੱਸਦੇ ਤੇਰਾ ਪੁੱਤ ਇੰਨਾ ਵੀ ਮਾੜਾ ਨਹੀਂ ਓਏ ਬਾਪੂ, ਜਿੰਨਾ ਲੋਕੀ ਦੱਸਦੇ ਤੇਰਾ ਪੁੱਤ ਇੰਨਾ ਵੀ ਮਾੜਾ ਨਹੀਂ।
ਕੀ ਬਾਤ ਹੈ, ਬਹੁਤ best of luck.
Thank you, thank you so much.
ਅਗਰ ਵੀਡੀਓ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।